ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਛੋਲਿਆਂ ਦੀ ਪੰਜੀਰੀ ਬਣਾਉਣ, ਤੇ ਉਹਦੇ ਵਾਸਤੇ ਆਪਾਂ ਲਏ ਨੇ ਆ 1 ਕਿਲੋ ਛੋਲੇ, ਜਿਨ੍ਹਾਂ ਨੂੰ ਆਪਾਂ ਹਿੰਦੀ ਵਿੱਚ ਵੈਸੇ ਚਨੇ ਕਹਿੰਦੇ ਹੁੰਦੇ ਆ, ਕਾਲੇ ਛੋਲੇ ਹੀ ਆ। ਤੇ ਇਹਨਾਂ ਦੀ ਆਪਾਂ ਬਣਾਵਾਂਗੇ ਪੰਜੀਰੀ। ਤੇ ਮੈਂ ਹੁਣ ਇਹਨਾਂ ਨੂੰ ਲੱਗੀ ਸੀ ਇਹਨਾਂ ਦੇ ਛਿਲਕੇ, ਮਤਲਬ ਛੱਟ ਕੇ ਤੇ ਛਿਲਕੇ ਉਤਾਰ ਦਿਆਂਗੀ। ਤੇ ਇਹ ਪੰਜੀਰੀ ਬਣੇਗੀ ਬਹੁਤ ਹੀ ਜ਼ਿਆਦਾ ਵਧੀਆ। ਉਹ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਪੂਰੀ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇਵਾਂਗੇ। ਇਹ ਅੱਜ ਕੱਲ੍ਹ ਦਾ ਮੌਸਮ ਜਿਵੇਂ ਨਾਲ ਤਾਂ ਬਹੁਤ ਮੀਂਹ ਪਈ ਜਾਂਦੇ ਨੇ, ਤੇ ਨਾਲੇ ਇਹਦੇ ਨਾਲ ਬਹੁਤ ਜ਼ਿਆਦਾ ਫਾਇਦੇ ਨੇ। ਆਪਾਂ ਉਹ ਤੁਹਾਨੂੰ ਨਾਲ ਨਾਲ ਦੱਸਾਂਗੇ ਵੀ ਇਹ ਛੋਲਿਆਂ ਦੀ ਪੰਜੀਰੀ ਦੇ ਕੀ ਕੀ ਫਾਇਦੇ ਨੇ। ਭੈਣਾਂ ਵਾਸਤੇ ਪੰਜੀਰੀ ਬਹੁਤ ਵਧੀਆ, ਜਿਨ੍ਹਾਂ ਨੇ ਘਰੇ ਕੰਮ ਕਰਨਾ ਹੁੰਦਾ। ਤੇ ਇਸ ਦੀ ਹੁਣ ਆਪਾਂ ਕਰਦੇ ਹਾਂ ਤਿਆਰੀ, ਤੇ ਨਾਲ ਨਾਲ ਤੁਹਾਨੂੰ ਪ੍ਰੋਪਰ ਦੱਸਾਂਗੇ ਪੂਰੀ ਵੀਡੀਓ ਦੇ ਵਿੱਚ ਵੀ ਇਹਦੇ ਕੀ ਕੀ ਫਾਇਦੇ ਨੇ ਇਸ ਪੰਜੀਰੀ ਦੇ। ਲਓ ਜੀ, ਇਹ ਆਪਾਂ ਸਾਰੇ ਦਾਣੇ ਦਿਖਾ ਲਾਂ ਵਿੱਚੋਂ ਫਤਿਹ। ਆਹ ਸਾਰੇ ਦਾਣੇ ਆਪਾਂ ਸਾਫ਼ ਕਰ ਲਏ ਛੋਲਿਆਂ ਦੇ, ਮਤਲਬ ਛੋਲਿਆਂ ਨੂੰ ਸਾਫ਼ ਕਰ ਲਿਆ ਵਾ। ਆਹ ਵੇਖੋ, ਸਾਰੇ ਛਿਲਕੇ ਆਪਾਂ ਉਤਾਰ ਦਿੱਤੇ। ਤੇ ਥੋੜ੍ਹੀ ਜਿਹੀ ਖੇਚਲ ਤਾਂ ਬਣੇਗੀ, ਮੈਨੂੰ 1 ਘੰਟਾ ਲੱਗ ਗਿਆ ਇਹਨੂੰ ਸਾਫ਼ ਕਰਨ ਲੱਗਿਆ, ਕਿਉਂਕਿ ਹੁਣ ਥਾਲੀਆਂ ਨਾਲ ਛੱਟਣੇ ਪੈਂਦੇ ਆ, ਛੱਜ ਤਾਂ ਹੁਣ ਰਹਿ ਨਹੀਂ ਗਏ। ਤੇ ਵੀ ਇਹ ਹੁਣ ਆਹ ਆਪਣਾ ਛੋਲੇ ਪੂਰੀ ਤਰ੍ਹਾਂ ਨਾਲ ਆਪਾਂ ਕਰ ਲਏ ਆ ਸਾਫ਼, ਤੇ ਹੁਣ ਆਪਾਂ ਇਹਦੀ ਕਰਾਂਗੇ ਛੋਲਿਆਂ ਦੀ ਪੰਜੀਰੀ ਤਿਆਰ। ਤੇ ਛੋਲੇ ਆਪਣੇ ਤਾਂ ਆਪਾਂ ਸਾਰੇ ਛਿਲਕੇ ਕੱਢ ਕੇ ਸਾਈਡ ਤੇ ਰੱਖ ਤੇ, ਤੇ ਕਰਦੇ ਹਾਂ ਆਪਾਂ ਛੋਲਿਆਂ ਦੀ ਤਿਆਰੀ ਪੰਜੀਰੀ ਦੀ। ਚਲੋ ਜੀ। ਹਾਂਜੀ, ਇਹ ਆਪਣੇ ਛੋਲੇ ਤਿਆਰ ਹੋ ਗਏ। ਛਿਲਕਾ ਉਤਾਰ ਕੇ ਆਪਾਂ ਬਿਲਕੁਲ ਪੂਰੀ ਤਰ੍ਹਾਂ ਨਾਲ ਤਿਆਰ ਕਰ ਲਏ। ਇਹ ਹੈਗੇ ਨੇ 1 ਕਿਲੋ ਛੋਲੇ, ਮਤਲਬ ਕਿ 1 ਕਿਲੋ ਦੇ ਵਿੱਚੋਂ 100 ਗ੍ਰਾਮ ਛਿਲਕੇ ਉਤਰ ਗਏ ਤੇ ਮਗਰ ਰਹਿ ਗਏ 900 ਗ੍ਰਾਮ। ਤੇ ਇੱਧਰ ਹੈਗੀ ਆਪਣੇ ਕੋਲ ਗੁੜ, ਤੇ ਗੁੜ ਦੀ ਆਪਾਂ ਮਤਲਬ ਇੱਕ ਤਾਰ ਦੀ ਚਾਹਣੀ ਬਣਾਵਾਂਗੇ ਪੂਰੀ, ਮਤਲਬ ਉਹ ਦੂਸਰੀ ਚਾਹਣੀ ਨਹੀਂ ਬਣਾਉਣੀ, ਇੱਕ ਤਾਰ ਦੀ ਚਾਹਣੀ ਬਣੇਗੀ। ਤੇ ਗੁੜ ਨੂੰ ਮੈਲਟ ਕਰਕੇ, ਪੁਣ ਕੇ ਤੇ ਦੁਬਾਰਾ ਉਸ ਚਾਹਣੀ ਦੀ ਵਰਤੋਂ ਕਰਾਂਗੇ। ਉਹਦੇ ਲਈ ਲਏ ਆਪਾਂ, ਇਹ ਤੁਸੀਂ ਧਿਆਨ ਨਾਲ ਦੇਖ ਲਓ, ਆਹ ਲਏ ਨੇ ਆਪਾਂ ਕਾਜੂ, ਆਹ ਲਏ ਨੇ ਆਪਾਂ ਬਦਾਮ, ਆਹ ਲਈ ਆਪਾਂ ਸੁੰਢ, ਆਹ ਲਏ ਆਪਾਂ ਦਾਖਾਂ ਮੇਵੇ, ਤੇ ਜਿਹਨੂੰ ਆਪਾਂ ਕਿਸ਼ਮਿਸ਼ ਵੀ ਬੋਲਦੇ ਹਾਂ, ਤੇ ਆਹ ਹੈਗਾ ਆਪਣੇ ਕੋਲ ਨਾਰੀਅਲ ਬੂਰਾ। ਇਹ ਆਪਣੀ ਬਣ ਜਾਏਗੀ ਗਰਮੀਆਂ ਵਾਲੀ ਪੰਜੀਰੀ। ਚਾਹੇ ਤੁਸੀਂ ਇਹਨੂੰ ਪਿੰਨੀਆਂ ਬਣਾ ਲਓ, ਚਾਹੇ ਇਹਨੂੰ ਤੁਸੀਂ ਵੈਸੇ ਪੰਜੀਰੀ ਦੇ ਰੂਪ ਵਿੱਚ, ਮੈਂ ਪੰਜੀਰੀ ਦੇ ਰੂਪ ਵਿੱਚ ਹੀ ਬਣਾਉਣ ਲੱਗੀ ਹਾਂ। ਤੇ ਇਹ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੁਣ ਮੌਸਮ ਚੱਲ ਰਿਹਾ, ਇਹ ਆਪਣੇ ਸਰੀਰ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੈ। ਜਿਵੇਂ ਗਲੇ ਖਰਾਬ ਨੇ ਤੇ ਸਰੀਰ ਵੀ ਹਲਕਾ ਹਲਕਾ ਟੁੱਟ ਭੱਜ ਹੁੰਦੀ ਰਹਿੰਦੀ, ਕਿਉਂਕਿ ਵਿੱਚੇ ਬਾਰਿਸ਼ ਹੋ ਰਹੀ ਆ ਤੇ ਵਿੱਚੇ ਹੀ ਇੱਕਦਮ ਔੜ ਵੱਜਦੀ ਆ। ਤੇ ਇਸ ਤਰ੍ਹਾਂ ਤੇ ਉਹ ਘਿਓ ਆਪਣੇ ਕੋਲ ਖੁੱਲ੍ਹਾ ਹੁੰਦਾ, ਜਿਸ ਤਰ੍ਹਾਂ ਜਿੰਨਾ ਆਪਾਂ ਪਾਉਣਾ ਹੋਏਗਾ, ਜਿੰਨੀ ਆਪਾਂ ਨੂੰ ਪਤਾ ਹੀ ਹੈ ਕਿ 900 ਗ੍ਰਾਮ ਛੋਲਿਆਂ ਵਾਸਤੇ ਕਿੰਨਾ ਘਿਓ ਲੱਗੇਗਾ। ਤੇ ਇਹ ਸਾਰਾ ਆਪਾਂ ਇਹ ਚੀਜ਼ਾਂ ਜ਼ਰੂਰ ਪਾਣੀਆਂ ਨੇ। ਤੇ ਇੱਧਰ ਆਪਾਂ ਰੱਖ ਲਈ ਕੜਾਹੀ। ਤੇ ਚਲੋ ਜੀ, ਹੁਣ ਆਪਾਂ ਅੱਗ ਬਾਲਦੇ ਹਾਂ ਤੇ ਇੱਧਰ ਘਿਓ ਨੂੰ ਮੈਲਟ ਕਰਾਂਗੇ। ਇਹ ਆਪਾਂ ਨਾ ਗੁੜ ਨੂੰ ਮੈਲਟ ਕਰਕੇ ਤੇ ਪੋਣੀ ਦੇ ਨਾਲ ਪੁਣ ਲਿਆ, ਮਤਲਬ ਕਿ ਹੁਣ ਇਹਦੀ ਚਾਹਣੀ ਬਣਾਵਾਂਗੇ। ਗੁੜ ਨੂੰ ਪੁਣਨਾ ਬਹੁਤ ਲਾਜ਼ਮੀ ਆ ਤੇ ਹੁਣ ਆਪਾਂ ਇਹਦੀ ਚਾਹਣੀ ਬਣਾਵਾਂਗੇ। ਮਤਲਬ ਜੇ ਕੋਈ ਮਾੜਾ ਮੋਟਾ ਵੈਸੇ ਕੁਛ ਨਿਕਲਦਾ ਤਾਂ ਘੱਟ ਹੀ ਆ ਵੀ ਗੁੜ ਦੇ ਵਿੱਚੋਂ, ਵਧੀਆ ਹੀ ਸੀਗਾ ਗੁੜ, ਪਰ ਫਿਰ ਵੀ ਚਲੋ ਪੁਣਨਾ ਬਹੁਤ ਜ਼ਰੂਰੀ ਆ। ਕਈ ਵਾਰੀ ਗੁੜ ਦੇ ਛਿਲਕੇ ਵਗੈਰਾ ਵਿੱਚ ਹੁੰਦੇ ਆ। ਤੇ ਆਹ ਦੇਖੋ, ਆਪਾਂ ਗੁੜ ਨੂੰ ਪੁਣ ਲਿਆ ਤੇ ਹੁਣ ਆਪਾਂ ਬਣਾਵਾਂਗੇ ਇਹਦੀ ਚਾਹਣੀ। ਤੇ ਇੱਧਰ ਆਪਾਂ ਕਾਜੂ ਤੇ ਬਦਾਮ ਇਕੱਠਿਆਂ ਨੂੰ ਗ੍ਰਾਈਂਡ ਕਰਤਾ ਵਾ ਵੀ ਦਰੜ ਫਰੜ ਜਿਹਾ, ਮਤਲਬ ਜ਼ਿਆਦਾ ਬਰੀਕ ਨਹੀਂ ਕਰਨਾ ਸੀ, ਦਰੜ ਫਰੜ ਜਿਹਾ। ਤੇ ਇੱਧਰ ਆਪਾਂ ਇਹਨਾਂ ਨੂੰ ਐਸ ਮਾਤਰਾ ਦੇ ਵਿੱਚ ਪੀਸਣਾ, ਇਹ ਵੀ ਦਰੜ ਫਰੜ ਕਰਨੀ ਹੈ, ਮਤਲਬ ਗਰਗਰਾ ਹੋਣਾ ਚਾਹੀਦਾ, ਬਿਲਕੁਲ ਦਾਣੇਦਾਰ ਗਰਗਰਾ ਹੋਣਾ ਚਾਹੀਦਾ। ਇਹ ਬਰੀਕ ਨਹੀਂ ਕਰਨਾ ਇਹਨੂੰ ਬਿਲਕੁਲ, ਫਿਰ ਆਪਣੀ ਪੰਜੀਰੀ ਜਿਹੜੀ ਹੈ ਨਾ, ਉਹ ਪਰਫੈਕਟ ਨਹੀਂ ਬਣੇਗੀ। ਤੇ ਬਾਕੀ ਆਹ ਸਮਾਨ ਤੇ ਸਾਰਾ ਉਸ ਤਰ੍ਹਾਂ ਹੀ ਪੈ ਜਾਏਗਾ, ਆਹ ਤਿੰਨੇ ਚੀਜ਼ਾਂ ਤੇ ਆਹ ਕਾਜੂ ਬਦਾਮ ਆਪਾਂ ਇੱਧਰ ਗ੍ਰਾਈਂਡ ਕਰ ਲਏ। ਤੇ ਹੁਣ ਆਪਾਂ ਰੱਖਦੇ ਹਾਂ ਕੜਾਹੀ ਜੀ। ਆਪਾਂ ਇਸ ਤਰ੍ਹਾਂ, ਕਿਉਂਕਿ ਛੋਲੇ ਤਾਂ ਪਹਿਲਾਂ ਭੁੱਜੇ ਹੋਏ ਆ, ਬਸ ਇਹਦੇ ਵਿੱਚ ਆਪਣਾ ਘਿਓ ਰਲ ਜਾਵੇ ਤੇ ਸੇਕ ਲੱਗ ਜਾਵੇ ਚੰਗੀ ਤਰ੍ਹਾਂ। ਤੇ ਇੱਧਰ ਆਪਣੀ ਆਹ ਚਾਸ਼ਨੀ ਬਣ ਰਹੀ ਹੈ ਤੇ ਇਹ ਚਾਸ਼ਨੀ ਬਣ ਜਾਏਗੀ ਇੱਕ ਤਾਰ ਦੀ, ਚਾਹੇ ਸਿਮ ਅੱਗ ਤੇ ਬਣ ਰਹੀ ਹੈ। ਤੇ ਇਹ ਬਹੁਤ ਹੀ ਜਲਦੀ ਇਹ ਪੰਜੀਰੀ ਬਣ ਜਾਂਦੀ। ਇਸ ਤਰ੍ਹਾਂ ਆਪਾਂ ਇਹਨੂੰ ਸਿਮ ਅੱਗ ਤੇ ਹੌਲੀ ਹੌਲੀ ਬਸ ਕਰ ਲਾਂਗੇ, ਭੁੰਨ ਲਾਂਗੇ ਥੋੜ੍ਹਾ ਜਿਹਾ, ਤੇ ਆਪਣੀ ਪੰਜੀਰੀ ਨਾ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਆਹ ਦੇਖੋ, ਆਪਣੀ ਨਾ ਚਾਸ਼ਨੀ ਬਿਲਕੁਲ ਬਣ ਕੇ ਤਿਆਰ ਹੋ ਗਈ। ਤੇ ਇਹ ਆਪਾਂ ਬਣਾਉਣੀ ਇੱਕ ਤਾਰ ਦੀ ਹੈ, ਮਤਲਬ ਜ਼ਿਆਦਾ ਚੀੜੀ ਨਹੀਂ ਕਰਨੀ, ਇੰਨੀ ਕੁ ਹੀ ਬਣਾਉਣੀ ਆਪਾਂ ਇੱਕ ਤਾਰ ਦੀ। ਤੇ ਇੱਧਰ ਆਪਣੇ ਆਹ ਛੋਲੇ ਭੁੱਜ ਗਏ ਨੇ ਤੇ ਹੁਣ ਆਪਾਂ ਇਹਨੂੰ ਚਾਸ਼ਨੀ ਨੂੰ ਬੰਦ ਕਰਕੇ ਤੇ ਇਹਨੂੰ ਫਿਰ ਇਹ ਚੀੜੀ ਹੋ ਜਾਏਗੀ ਜੇਕਰ ਆਪਾਂ ਇਹਨੂੰ ਜ਼ਿਆਦਾ ਕਰਾਂਗੇ ਤਾਂ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਲਟ ਦਿਆਂਗੇ ਤੇ ਆਹ ਨਾਲ ਸਮਾਨ ਪਾਵਾਂਗੇ। ਆਹ ਚਾਸ਼ਨੀ ਪਾਤੀ ਤੇ ਇਹ ਜਿਹੜਾ ਸਮਾਨ ਹੈ ਨਾ ਆਪਾਂ ਆਹ ਪਾਤਾ। ਹੁਣ ਆਪਣੀ ਆ ਗਈ ਸੁੰਢ, ਆਹ ਆ ਗਿਆ ਆਪਣਾ ਨਾਰੀਅਲ ਬੁਰਾਦਾ ਤੇ ਆਹ ਆ ਗਈ ਆਪਣੀ ਕਿਸ਼ਮਿਸ਼। ਤੇ ਹੁਣ ਆਪਾਂ ਅੱਗੇ ਤਾਂ ਹੁੰਦੀਆਂ ਸੀ ਨਾ ਲੱਕੜ ਦੀਆਂ ਮਸੱਦੀਆਂ, ਤੇ ਉਹਦੇ ਨਾਲ ਆਪਣੀਆਂ ਮਾਵਾਂ ਬਣਾਉਂਦੀਆਂ ਸੀ।
ਇਹ ਆਪਣੀ ਪੰਜੀਰੀ ਬਹੁਤ ਹੀ ਜ਼ਿਆਦਾ ਵਧੀਆ ਬਣੀ। ਇਹਨੂੰ ਆਪਾਂ ਥੋੜ੍ਹੀ ਦੇਰ ਦੇ ਲਈ ਨਾ ਹਿਲਾਉਣਾ ਹੈ। ਇਹ ਆਪਣੀ ਪੰਜੀਰੀ ਬਣ ਕੇ ਹੋ ਗਈ ਤਿਆਰ ਤੇ ਇਹ ਸੁੱਕ ਕੇ ਬਿਲਕੁਲ ਐਨ ਹੋ ਜਾਏਗੀ ਡੱਬੇ 'ਚ ਪਾਉਣ ਵਾਲੀ ਸੁੱਕ ਭਰੂਰੀ। ਤੇ ਇੱਧਰ ਆਪਾਂ ਖਾਣ ਲਈ ਸਾਈਡ ਤੇ ਕੱਢ ਲਈ। ਤੇ ਤੁਸੀਂ ਦੱਸਿਓ ਤੁਹਾਨੂੰ ਇਹ ਲੁੱਕ ਕਿਵੇਂ ਦੀ ਲੱਗੀ। ਇਹ ਬਹੁਤ ਹੀ ਜ਼ਿਆਦਾ ਵਧੀਆ ਪਰਫੈਕਟ ਪੰਜੀਰੀ ਬਣੇਗੀ।